ਤੋ ਪੰਜਾਬੀ ਦਲ ਸਭਾ ਦੀ ਕਾਰਵਾਈ ਦੇ ਦੌਰਾਨ ਸੁਪਾਸਿ ਸਾਰਿਆਂ ਨੂੰ ਸੇਮ ਕਰ ਦਿੱਤਾ ਗਿਆ ਅਤੇ ਸੈਸ਼ਨ ਦੇ ਵਿੱਚੋਂ ਬਾਹਰ ਕਰ ਦਿੱਤਾ ਗਿਆ ਅਤੇ ਇਸੇ ਦੌਰਾਨ ਉਹਨਾਂ ਦੇ ਬਲੋ ਦੱਸਦੀ ਹੈ ਕਿ ਸਪੀਕਰ ਦੀ ਕੁਰਸੀ ਤੇ ਕੋਲ ਜਾ ਕੇ ਜੋ ਹੈਗਾ ਹੰਗਾਮਾ ਕੀਤਾ ਗਿਆ ਕਿਤੇ ਕਿਹਾ ਗਿਆ ਕਿ ਉਹਨਾਂ ਨੂੰ ਬੋਲਣ ਦਾ ਟਾਈਮ ਤੱਕ ਨਹੀਂ ਦਿੱਤਾ ਜਾ ਰਿਹਾ ਮੈਨੂੰ ਮਨ ਨੂੰ ਬੜਾ ਫਕਰ ਆ ਕਿ ਜਮਹੂਰੀਅਤ ਨੂੰ ਆਫ ਹੋਲਡ ਕਰਨ ਵਾਸਤੇ ਆਪਣੇ ਪੰਜਾਬ ਦੀਆਂ ਗੱਲਾਂ ਕਰਨ ਵਾਸਤੇ ਅਗਰ ਮੈਨੂੰ ਨਾਮਜ਼ਦ ਕਰਕੇ ਅੱਜ ਸਪੀਕਰ ਨੇ ਕੱਢਿਆ ਮੈਂ ਸਮਝਦਾ ਮੈਨੂੰ ਮੇਰੇ ਵਾਸਤੇ ਮਾਨ ਦੀ ਗੱਲ ਹੈ ਕਿਉਂਕਿ ਅੰਦਰ ਕੀ ਹੋ ਰਿਹਾ ਮਹਿਸ ਡਰਾਮਾ ਪਿਛਲੇ 3 ਘੰਟੇ ਤੋਂ ਬਹਿਸ ਚੱਲ ਰਹੀ ਹੈ ਸਪੀਕਰ ਨੇ ਇੱਕ ਟੋ ਟੋ 40 45 ਬੰਦਿਆਂ ਨੂੰ ਟਾਈਮ ਦਿੱਤਾ ਇਕੱਲੇ ਆਪ ਉਸਨੇ 35 ਮਿੰਟ ਰਿਕਾਰਡ ਤੇ ਲਏ ਸਾਰੀਆਂ ਪਾਰਟੀਆਂ ਦੇ ਲੋਕਾਂ ਨੂੰ ਬਲਾ ਬਲਾ ਕੇ ਸ਼ਾਇਦ ਕੋਈ ਗੈਲਰੀ ਚੋਂ ਬੰਦੇ ਰਹੇਗੇ ਹੋਣਗੇ ਗੈਲਰੀਆਂ ਚੋਂ ਮੈਂ ਕਿਹਾ ਬਲਾ ਕੇ ਉਹਨਾਂ ਨੂੰ ਬੁਲਾ ਦਿਓ ਲੇਕਿਨ ਖੇਰੇ ਨੂੰ ਟਾਈਮ ਨਹੀਂ ਦੇ ਰਹਾ ਮੈਂ ਤਾਂ ਸਿਰਫ ਖੜਿਆ ਕਿ ਉਹਨੇ ਗੱਲ ਪੁੱਛਣੀ ਸੀ ਕਿ ਤੁਹਾਨੂੰ ਕੋਈ ਮੇਰੇ ਨਾਲ ਪਰਸਨਲ ਰੰਜਿਸ਼ ਕੋਈ ਤੁਹਾਡਾ ਮੈਂ ਜ਼ਾਤੀ ਨੁਕਸਾਨ ਕੀਤਾ ਸਪੀਕਰ ਸਾਹਿਬ ਕੋਈ ਤੁਹਾਡੀ ਪੈਲ ਨਹੀਂ ਵਾਈ ਹੈ ਕੋਈ ਤੁਹਾਡੀ ਵੱਟ ਵਾਈ ਹੈ ਕੋਈ ਤੁਹਾਡੀ ਕੰਟ ਤੋੜੀ ਹੈ ਕੋਈ ਤੁਹਾਨੂੰ ਅਪਸ਼ਬਦ ਕਦੀ ਬੁਲਾਏ ਹੋਣ ਲੇਕਿਨ ਮੈਨੂੰ ਇਸ ਅੱਛੀ ਤਰ੍ਹਾਂ ਅੱਜ ਤਾਂ ਨਹੀਂ ਮਹਿਸੂਸ ਹੋ ਰਿਹਾ ਕੁਝ ਸਾਲਾਂ ਤੋਂ ਮਹਿਸੂਸ ਹੋ ਰਿਹਾ ਕਿ ਸਪੀਕਰ ਬੇਬਸਾ ਲਾਚਾਰ ਇਹਨੂੰ ਪਿੱਛੋਂ ਹਦਾਇਤ ਅਰਵਿੰਦ ਕੇਜਰੀਵਾਲ ਦੀ ਮਨੀਸ਼ ਸਛੋਟੀਆਂ ਦੀ ਔਰ ਸਾਜਿਸ਼ ਦੇ ਤਹਿਤ ਭਗਵਾਨਪਰਮਾਨ ਦੀ ਹਦਾਇਤ ਅਨੁਸਾਰ ਇਹ ਮੈਨੂੰ ਰੋਕਿਆ ਜਾ ਰਿਹਾ ਮੈਨੂੰ 350 ਸਾਲ ਸ਼ਹਾਦਤ ਗੁਰੂ ਤੇਗ ਬਹਾਦਰ ਸਾਹਿਬ ਦੀ ਜਿੱਥੇ ਮੈਂ ਉੱਚੀਆਂ ਗੱਲਾਂ ਗੁਰੂ ਸਾਹਿਬ ਬਾਰੇ ਕਹਿਣੀਆਂ ਸੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਉੱਥੇ ਵੀ ਨਹੀਂ ਬੋਲਣ ਦਿੱਤਾ ਅੱਜ ਮੈਂ ਪਿਛਲੇ ਕਨਸਟੈਂਟਲੀ ਜਾਣ ਕੇ ਬੈਠਾ ਸੀਗਾ ਕਿ ਮੈਂ ਅੰਤ ਤੱਕ ਦੇਖਣਾ ਕਿ ਕੀ ਮੈਨੂੰ ਟਾਈਮ ਦੇਣਗੇ ਮੈਂ ਜਿਹਦਾ ਪਹਿਲਾਂ ਕਿ ਆ 3 ਘੰਟੇ 3.5 ਘੰਟੇ ਬਹਿਸ ਸੁਣੀ ਹੁਣ ਭਗਵਾਨਪਾਣ ਅੰਦਰ ਆਣ ਕੇ ਕਹਿ ਰਿਹਾ ਜੀ ਮੇਰੀ ਗੱਲ ਨਹੀਂ ਸੁਣਦੇ ਭਗਵੰਤ ਮਾਨ ਤਾਂ ਬੈਠਿਆ ਨਿਸ਼ਚੰਤਰ ਹਾਲਚ ਵਿਧਾਨ ਸਭਾ ਚ ਉਹ ਤਾਂ ਸਿਰਫ ਆਪਣਾ ਭਾਸ਼ਣ ਕਰਨ ਵਾਸਤੇ ਅਖੀਲੇ 15 ਮਿੰਟ ਵਿੱਚ ਆਉਂਦੇ ਨੇ ਜੀ ਔਰ ਉਹ ਇਹ ਗੱਲ ਬਹਾਨਾ ਬਣਾ ਰਹੇ ਨੇ ਕਿ ਅਸੀਂ ਸਦਨ ਦੀ ਕਾਰਵਾਈ ਨੂੰ ਕੋਈ ਰੋਕ ਰਹੇ ਆ ਕੋਈ ਉਸ ਮੁਹਾਜਾ ਕਰੇ ਸਰਾਸਰ ਗਲਤ ਮੈਂ ਇਸ ਡਿਬੇਟ ਵਿੱਚ ਮੈਨੇ ਕਿਸ ਦੋ ਤਿੰਨ ਗੱਲਾਂ ਪਾਉਣੀਆਂ ਸੀਗੀਆਂ ਕਿ ਇਹ ਫੈਡਰਲਿਜ਼ਮ ਤੇ ਸਭ ਤੋਂ ਵੱਡਾ ਡਾਕਾ ਆਬ ਕੰਟਰੀ ਸੀਮਸ ਟੂ ਬੀ ਮੂਵਿੰਗ ਟੂਵਰਡਸ ਫਾਸਿਜ਼ਮ ਐ ਫਾਰਸਿਸ ਡੈਮੋਕ੍ਰੇਸੀ ਲਾਈਕ ਪਾਕਿਸਤਾਨ india has been a slow by slow moving to a fascist democracy like russia india is moving to a fascist democracy like north korea eh galla main condemn kardi asi bjp diyan aur tu dusra federal touch te hamla isliye hai ke koi bhi state 40% share nahi yogdan pa sakde koi nahi pa sakde punjab aa aam aadmi party de nilayaki karke 4 lakh crore rupaye di karze state Can they can't contribute 40% of manrega share uh, into the uh, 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 central scheme they cannot state aaj uh, glorified municipalities ban ke reh giyan ne hor kuch nahi ga sade adhikar jehde jehde pehla kise vele kele nirod supyan de kol si oh holi holi chak ke concurrent list vich pae concurrent list vich oh chak ke holi holi central list paate sade kol apni education padhan da adhikar nahi ga ਅਸੀਂ ਆਪਣੇ ਸਹਿਬਜ਼ਾਦਿਆਂ ਦੀ ਕੁਰਬਾਨੀ ਅਸੀਂ ਗਰੂ ਤੇਗ ਬਹਾਦਰ ਸਾਹਿਬ ਦੀ ਕੁਰਬਾਨੀ ਅਸੀਂ ਆਪਣੇ ਦਸਮ ਪਿਤਾ ਦੀ ਕੁਰਬਾਨੀ ਜਾਂ ਭਾਈ ਚੈਤਾ ਜੀ ਦੀ ਭਾਈ ਜੀਵਨ ਜੀ ਦੀ ਜਾਂ ਮੋਤੀराम ਮਹਿਰਾ ਦੀ ਜਾਂ ਦੀਵਾਨ ਟੋਡਰਮਾਲ ਦੀ ਜਾਂ ਸ਼ੇਰ ਮੁਹੰਮਦ ਖਾਨ ਹਾ ਦਾ ਨਾਰਾ ਮਾਰਿਆ ਜੇ ਨੇ ਮਲੇਰ ਕੋਟਲੇ ਦਾ ਅਸੀਂ ਤਾਂ ਉਹ ਆਪਣੇ ਬੱਚਾ ਨੂੰ ਪੜ੍ਹਾਈ ਨਹੀਂ ਸਕੇ ਸਾਡੇ ਲੇਬਰ ਲਾਅਸ ਸੇ ਡਾਕਾ ਪੈ ਗਿਆ ਸਾਡਾ ਜਿਹੜਾ ਜਸਟਿਸ ਸਿਸਟਮ ਹੈ ਰਿਫਾਰਮ ਐਡਮਿਨਿਸਟ੍ਰੇਟਿਵ ਜਸਟਿਸ ਦਾ ਉਤੇ ਤੇ ਡਾਕਾ ਪੈ ਗਿਆ ਸਾਡੇ ਫੋਰੈਸਟ ਦੇ ਕਾਨੂੰਨ ਸਾਰੇ ਕੰਕਰੈਂਟ ਲਿਸਟ ਤੇ ਨੇ ਇਸ ਕਰਕੇ ਜਿਹੜੀ ਬਡੇਰੀ ਗੱਲ ਇਹ ਸੀਗੀ ਕਿ ਅੱਜ ਮੈਂ ਕਹਿਣਾ ਚਾਹਣਾ ਇਹ ਆਨੰਦਪੁਰ ਸਾਹਿਬ ਰੈਜ਼ੋਲੂਸ਼ਨ ਇਜ਼ ਅ ਵੈਰੀ ਵੈਲਿਡ ਡਾਕੂਮੈਂਟ ਈਵਨ ਇਨ 2025 ਚਾਹੇ ਬਣਾਇਆ ਸ਼੍ਰੋਮਣੀ ਕਾਲੀ ਦਲ ਨੇ ਸੀਗਾ ਉਸ ਵਕਤ ਉਹਨੂੰ ਭੰਡਿਆ ਗਿਆ ਵੱਖਵਾਦੀ ਕਿਹਾ ਗਿਆ ਉਤੇ ਕਈ ਤੰਸ ਕッセ ਗਏ ਪਰ ਮੈਂ ਸਮਝਦਾ ਕਿ ਅੱਜ ਵੀ ਉਹਦਾ ਰੈਲੇਵੈਂਸ ਬਹੁਤ ਜ਼ਿਆਦਾ ਇਨਫ੍ਰੈਂਟ ਜ਼ਿਆਦਾ ਵਾ ਕਿਉਂਕਿ ਅੱਜ ਸਾਡੀਆਂ ਸਟੇਟਾਂ ਦੇ ਸਾਰੇ ਅਧਿਕਾਰ ਖੁੱਸ ਗਏ ਨੇ ਇਹ ਗੱਲਾ ਮੈਂ ਅੰਦਰ ਕਰਨੀਆਂ ਸੀ ਮੈਂ ਸਪੀਕਰ ਨੂੰ ਪੁੱਛਣਾ ਚਾਹੁੰਦਾ ਮੈਨੂੰ ਟਾਈਮ ਕਿਉਂ ਨਹੀਂ ਦਿੰਦਾ ਆਯੂ ਆਯੂ ਡੂ ਯੂ ਹੈਵ ਐਨੀ ਪਰਸਨਲ ਗਰਜ ਅਗੇਂਸਟ ਮੀ ਕਿ ਕੇਚਰੀਵਾਲ ਦੇ ਕਹਿੰਦੇ ਆ ਜਾਂ ਕੋਈ ਨਫਰਤ ਦੀ ਭਾਵਨਾ ਵਾ ਇਸ ਗੱਲ ਦਾ ਇਸ ਗੱਲ ਦਾ ਖੁਲਾਸਾ ਕਰਾਓ ਸਾਬ ਤੁਹਾਡੀ ਪਾਰਟੀ ਨੇ ਕਿਉਂ ਨਹੀਂ ਸਮਝ ਦਿੰਦਾ ਜੀ ਇਸ ਚੀਜ਼ ਨੂੰ ਕਿਉਂਕਿ ਜਦੋਂ ਪੁੱਛਿਆ ਗਿਆ ਕਿ ਮੈਂ ਤੁਹਾਡੇ ਨਾਲ ਚਿਹਰਾ ਜਿਹੜਾ ਹੈ ਉਹ ਬੋਲੇਗਾ ਮੈਂ ਤੁਹਾਡੇ ਨਾਲ ਗੁਜੀਤਾ ਨਾਲ ਅੱਗੇ ਹੋਇਆ ਮੈਂ ਤੁਹਾਡੇ ਨਾਲ ਆ ਲੋ ਉਧਰ ਚੱਲ ਲੱਗੋ ਪੜੋ ਮੇਰੀ ਪਾਰਟੀ ਦੇ ਲਿਸਟ ਦੇ ਨਾਮ ਪੜੋ ਇੱਕ ਨੰਬਰ ਤੇ ਇੱਕ ਨਾਮ ਦੇਖੋ ਕਿਦਾ ਜੀ ਤੁਹਾਡਾ ਤੁਹਾਡਾ ਇੱਕ ਨੰਬਰ ਤੇ ਨਾਮ ਦੇਖੋ ਸੁਖਪਾਲ ਸਿੰਘ ਖੇਰਾ ਸਾਹਿਬ ਕਹਦੇ ਨੇ ਲੀਡਰ ਆਫ اپੋਜੀਸ਼ਨ ਉਹਨੇ ਆਪਣਾ ਨਾਮ ਵੀ ਨਹੀਂ ਪਾਇਆ ਸਰਦਾਰ ਪ੍ਰਤਾਪ ਸਿੰਘ ਬਾਜਵੰਦ ਉਹਨੂੰ ਪਤਾ ਸੀ ਖੇਰੇ ਨੂੰ ਬੋਲਣ ਨਹੀਂ ਦੇਣਾ ਨਹੀਂ ਖੇਰੇ ਦਾ ਨਾਮ ਇੱਕ ਨੰਬਰ ਤੇ ਪਾ ਕੇ ਭੇਜਿਆ ਲੀਡਰ ਆਫ ਆਪੋਜੀਸ਼ਨ ਲੇਕਿਨ ਜਦੋਂ ਅੰਦਰੋਂ ਮੈਂ ਤਾਂ ਪੁੱਛਿਆ ਨਹੀਂ ਆ ਤੇ ਉਹਨਾਂ ਨੇ ਬੋਲਣ ਨਹੀਂ ਦੇ ਰਿਹਾ ਰਾਣਾ ਜੀ ਦਾ ਨਾਮ ਅੱਗੇ ਕਰਤਾ ਤੁਹਾਨੂੰ ਬਿਠਾਵਾ ਨਹੀਂ ਨਹੀਂ ਉਹ ਤਾਂ ਪਹਿਲੀ ਵਾਰੀ ਸੀ ਜੀ ਦੈਟ ਵਾਸ ਅਬਾਊਟ ਸਹਿਬ ਜ਼ਾਦਿਆਂ ਦੀ ਜਿਹੜੀ ਸੀਗੀ ਕੰਟ੍ਰਿਬਿਊਸ਼ਨ ਉਹਦੇ ਤੇ ਮੈਂ ਬੋਲਣ ਦਾ ਟਾਈਮ ਨਹੀਂ ਸੀ ਮੰਗਿਆ ਮੈਂ ਮਨਰੇਗਾ ਦੇ ਟਾਈਮ can you beep play the list can you like down play the list aur uh, uh, leader of opposition da mic ban karta rahi ki gall akheeli eh sadan eh ta ik badmaashan da ṭolla ban ke itthe bad nafri naal shouting brigade da house bandua mazdooran da eh sadan ehna eh eh inna de palle kakh ni ke jehdiyan ajj gallan karde ke dalit da ni gallan karde ne dalit da de do bacche ṭuṭhe police mukable vich abohot police ne mare koi bolya na vichon ਪਟਿਆਲੇ ਦਾ ਨੌਜਵਾਨ ਇੱਕ ਜਸਪ੍ਰੀਤ ਸਿੰਘ ਝੂਠੇ ਪੁਲਿਸ ਮੁਕਾਬਲੇ ਚ ਮਾਰਿਆ ਕੋਈ ਬੋਲਿਆ ਨਾ ਚੋਂ ਸਾਡੇ ਸਿੱਖ ਨੌਜਵਾਨਾਂ ਨੂੰ ਐਨਐਸਏ ਲਾ ਕੇ 3 ਸਾਲਾਂ ਤੋਂ ਅਸਾਮ ਦੀਆਂ ਜ਼ਿਲ੍ਹਿਆਂ ਚ ਰੱਖਿਆ ਕੋਈ ਬੋਲਿਆ ਨਾ ਚੋਂ ਹਰ ਤਰ੍ਹਾਂ ਦੀ ਮੂਦੀ ਦੀ ਜਿਹੜੀ ਤਾਣਾਸ਼ਾਈ ਆ ਉਹ ਆਮ ਆਦਮੀ ਪਾਰਟੀ ਇੱਥੇ ਚਲਾ ਰਹੀ ਆ ਉਥੇ ਕਹਿੰਦੇ ਈਡੀਸੀਪੀਆ ਗਲਤ ਕਰ ਰਹੀ ਆ ਇੱਥੇ ਪੰਜਾਬ ਪੁਲਿਸ ਤੇ ਵਿਜੀਲੈਂਸ ਦਾ ਦੱਬ ਕੇ ਵਿਰੋਧ ਇਸਤੇਮਾਲ ਕਰ ਰਹੇ ਨੇ ਔਰ ਆਪਣੇ ਵਿਰੋਧੀਆਂ ਦੇ ਉੱਤੇ ਝੂਠੇ ਪਰਚੇ ਦਰਜ ਕਰਕੇ ਅੰਦਰ ਕਰ ਰਹੇ ਨੇ ਇਸ ਕਰਕੇ ਇੱਕ ਫਾਰਸਿਕਲ ਸੈਸ਼ਨ ਜਿਹਾ ਮੈਂ ਪੁੱਛਣਾ ਚਾਹੁੰਦਾ ਜਿਹੜਾ ਸਾਡਾ ਇਸਟੈਬਲਿਸ਼ਡ ਫਾਰਮ ਸੀ ਬਜਟ اجلاس ਮੌਨਸੂਨ ਸੈਸ਼ਨ ਐਂਡ ਵਿంటర్ ਸੈਸ਼ਨ ਉਹ ਕਿਉਂ ਸਾਡੇ ਤੋਂ ਖੋਈ ਗਏ ਨੇ ਇੱਕ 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 ਦਿਨ ਦੇ ਸੈਸ਼ਨ ਦਾ ਮਤਲਬ ਕੀ ਹੈ ਕਦੀ ਦੇਖਿਆ ਤੁਸੀਂ ਕਿ ਉਹਦਾ ਕੀ ਹਸ਼ਰ ਨਿਕਲਿਆ ኦਪਰੇਸ਼ਨ ਰੋਡਸ ਦੇ ਇੱਕ ਦਿਨ ਸੈਸ਼ਨ ਦਾ ਬੀਬੀਐਮਪੀ ਦਾ ਮਤਾ ਪਾਸ ਕੀਤਾ ਕੀ ਹਸ਼ਰ ਨਿਕਲਿਆ ਅਗਨੀਪੀਰ ਦਾ ਮਤਾ ਪਾਸ ਕੀਤਾ ਕੀ ਹਸ਼ਰ ਨਿਕਲਿਆ ਇਸ ਦਾ ਮਨਰੇਗਾ ਦਾ ਮਤਾ ਪਾਸ ਕਰਕੇ ਤੁਸੀਂ ਹਸ਼ਰ ਦੇਖ ਲੈਣਾ ਰਾਜ ਭਵਨ ਦੇ ਕਿਸੇ ਕੋਨੇ ਵਿੱਚ ਮਿੱਟੀ ਇਕੱਠੀ ਕਰਦਾ ਤੁਹਾਨੂੰ ਪਾਇਆ ਜਾਵੇਗਾ ਸੋ ਇਸ ਕਰਕੇ ਮੈਨੂੰ ਉਹਦਾ ਮਾਣ ਹੈ ਕਿ ਪੰਜਾਬ ਦੇ ਹਿੱਟ ਦੀ ਗੱਲ ਕਰਨ ਲਈ ਪੰਜਾਬ ਦੇ ਵਾਧ ਦੇ ਅਧਿਕਾਰਾਂ ਦੀ ਗੱਲ ਕਰਨ ਲਈ ਫੈਡਰਲ ਟਾਂਚੇ ਦੀ ਗੱਲ ਕਰਨ ਲਈ ਅੱਜ ਸਪੀਕਰ ਨੇ ਮੈਨੂੰ ਨਾਮਜ਼ਦ ਕੀਤਾ ਮੈਂ ਉਹਦਾ ਸਵਾਗਤ ਕਰਦਾ ਔਰ ਮੈਂ ਵਚਨਬੱਧ ਹਾਂ ਕਿ ਮੈਂ ਆਪਣੇ ਸੂਬੇ ਤੇ ਆਪਣੇ ਲੋਕਾਂ ਲਈ ਇਦਾਂ ਹੀ ਲੜਦਾ ਰੂੰ ਭਾਵੇਂ 5 ਕੇਸ ਛੱਡ ਕੇ 6 ਬਣਾ ਲੈਣ 10 ਬਣਾ ਲੈਣ ਅੰਦਰ ਕਰ ਲੈਣ ਬਾਹਰ ਕਰ ਲੈਣ ਨਾਮਜ਼ਦ ਕਰ ਦੇਣ ਖੈਰਾ ਪੰਜਾਬ ਦੇ ਲਈ ਇਦਾਂ ਹੀ ਲੜਦਾ ਜੀ ਮਿਲਕ ਦੇ ਨਾਮ ਤੁਹਾਨੂੰ ਨੇਮ ਕੀਤਾ ਗਿਆ ਤੁਸੀਂ ਲੀਡਰ ਆਫ অপੋਜੀਸ਼ਨ ਲੇ ਗਏ ਬੜੀ ਜਜ਼ਬਤੀ ਜਿਹੀ ਨਜ਼ਰ ਆ ਰਹੀ ਹੋ ਭਾਓ ਉਹ ਚਾਹ ਉਹਨੇਗਾ ਜੋਰ ਲਾਇਆ ਨਾ ਮੈਂ ਕਿਉਂਕਿ ਮਾਈਕੀ ਤੋਂ ਆਫ ਕਰ ਦਿੰਦਾ ਸਪੀਕਰ ਤੁਹਾਡੇ ਕੋਲ ਹੋਰ ਕੋਈ ਨਿਗਾ ਸਾਧਨ ਟੂ ਸਪੀਕ ਲਾਊਡਰ ਸੋ ਥੈਟ ਦ ਵੋਇਸ ਰੀਚਸ ਦ ਪੀਪਲ ਆਫ ਪੰਜਾਬ ਗੈਲਰੀ ਵਿੱਚ ਜਾਵੇ ਤਾਂ ਕਰਕੇ ਹੈਗਾ ਮੈਂ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਕਿਹਾ ਦਿੱਤਾ ਕਿ ਆਪਣੇ ਵੱਲੋਂ ਉਹਨਾਂ ਨੇ ਬੜੀ ਬਹਾਦਰੀ ਕੀਤੀ ਕਿ ਨਾਮਜ਼ਦ ਕਰਕੇ ਕਐਮਐਲਏ ਨੂੰ ਕੱਢਤਾ ਪਰ ਮੈਂ ਤਾਂ ਸਵਾਗਤ ਕਰਦਾ ਹਾਂ ਉਹਦਾ ਮੇਰੀ ਤਾਂ ਬੜੀ ਫਕਰ ਦੀ ਗੱਲ ਹੈ ਕਿ ਜੇ ਪੰਜਾਬ ਨਾ ਖੜਨਾ ਦਲਤਾਂ ਤੇ ਨਰੀਕਾ ਨਾ ਖਾਣਨਾ ਸਾਬਸਾ ਦੇ ਹਾਂ ਦੀ ਗੱਲ ਕਰਨੀ ਕ੍ਰੂ ਤੇਗ ਬਹਾਦਰ ਦੀ ਸ਼ਹਾਦਤ ਦੀ ਗੱਲ ਕਰਨੀ ਐਨਐਸਏ ਦਾ ਵਿਰੋਧ ਕਰਨਾ ਝੂਠੇ ਪੁਲਿਸ ਮੁਕਾਬਲੇ ਦਾ ਵਿਰੋਧ ਕਰਨਾ ਅਗਰ ਇਹ ਸਾਰੇ ਗੁਨਾਹ ਨੇ ਤੇ ਖੈਰਾ ਵੱਡਾ ਗੁਨਾਹਗਾ ਰਿਆ ਇਸ ਲਈ ਮੈਂ ਇਸ ਗੱਲ ਦਾ ਸਵਾਗਤ ਕਰਦਾ ਪਰ ਸਪੀਕਰ ਨੂੰ ਦੱਸਣਾ ਪਊਗਾ ਕਿਸੇ ਦਿਨ ਨੂੰ ਕਿ ਉਹਦੀ ਮੇਰੇ ਪ੍ਰਤੀ ਰੰਜਿਸ਼ ਕਿਉਂ ਆ ਅੱਖਾਂ ਨਾਲ ਉਹਦਾ ਨੁਕਸਾਨ ਕੀ ਕੀਤਾ ਮੈਂ ਉਹਦਾ ਕੋਈ ਜਿਹੜਾ ਪਹਿਲਾਂ ਕਿਆ ਰਿਪੀਟ ਕਰ ਰਿਆ ਕੋਈ ਪਰਸਨਲ ਗਰਜ ਕੀ ਹੈ ਜਾਉ ਨੂੰ ਦੱਸਣਾ ਪਊਗਾ ਕਬੂਲ ਕਰਨਾ ਪਊਗਾ ਕਿ ਇਹ ਮੈਂ ਆਪਣੇ ਸੁਪਰੀਮੋ ਤੇਜਰੀਵਾਲ ਦੇ ਕਹਿਣ ਤੇ ਭਗਵੰਤ ਮਾਨ ਦੇ ਇਸ਼ਾਰਿਆਂ ਤੇ ਇੱਕ ਆਦਮੀ ਦੀ ਆਵਾਜ਼ ਨੂੰ ਗੈਗ ਕਰ ਰਿਆਂ ਇਹ ਸਪੀਕਰ ਦਾ ਕੋ ਪਰਸਨਲ ਪ੍ਰੋਪਰਟੀ ਨਹੀਂ ਕੀ ਪੰਜਾਬ ਵਿਧਾਨ ਸਭਾ ਉਹਨੂੰ ਗਲਤਫਹਿਮੀ ਆ ਉਹੀ ਕਹਿੰਦਾ ਕਿ ਜੋ ਮੈਂ ਕਹੂੰਗਾ ਉਹ ਹੋਊਗਾ ਹੀ ਇਜ਼ ਅੰਡਰ ਅ ਰੋਂਗ ਇਮਪ੍ਰੈਸ਼ਨ ਹੀ ਇਜ਼ ਮੇਰਲੀ ਅ ਕਸਟੋਡੀਅਨ ਆਫ ਦਾ ਹਾਊਸ ਆਮ ਅ ਇਲੈਕਟਿਡ ਮੈਂਬਰ ਲਾਈਕ ਆਲ ਦੀ 117 ਆਦਰਸ ਲਾਈਕ ਦਾ ਚੀਫ ਮਿਨਿਸਟਰ ਆਮ ਅਨ ਇਲੈਕਟਿਡ ਮੈਂਬਰ ਹੀ ਕੈਨੋਟ ਟੇਕ ਅਵੇ ਮਾਈ ਰਾਈਟ ਉਹ ਸਪੀਕ ਐ ਲਗਾਰ ਹੀ ਦਾ ਕਰਦੇ ਰਹਿਣਗੇ ਇਦਾਂ ਹੀ ਦਬ ਕੇ ਵਿਰੋਧ ਕਰਦੇ ਰਾਵਾਂਗੇ ਪਾਵਾਂ 50 ਵਾਰੀ ਨਾਮਜ਼ਦ ਕਰਨ ਮੈਨੂੰ ਕੋ ਪ੍ਰਵਾਹ ਨਹੀਂ ਧੰਨਵਾਦ